ਕਵਿਤਾ ਜੀ ਬਹਾਰਾਂ। ਕਹਿ ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ, ਅੱਧ ਖਿੜੇ ਫੁੱਲ ਝਾੜੇ ਪੱਤਝੜਾਂ ਆਣ ਕੇ। ਉਹ ਬਚ ਬਚਪਨ ਮਾਂ ਦਾ ਸਾਇਆ ਸਿਰੋਂ ਲਹਿ ਗਿਆ, ਬਾਪੂ ਵੀ ਮਾਂ ਵਾਲੇ ਛੇਤੀ ਰਾਹ ਪੈ ਗਿਆ। ਦਾਦਾ ਦਾਦੀ ਨਾਨਾ ਨਾਨੀ ਵੇਖੇ ਨਾ ਨਾਨਕੇ, ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ। ਨਦੀ ਵਾਂਗ ਆਪ ਹੀ ਬਣਾਏ ਰਾਹ ਆਪਣੇ, ਆਪ ਹੀ ਸਿੱਖੇ ਫਿਰ ਪੰਧ ਅਸੀਂ ਨਾਪਣੇ। ਉਹ ਲੱਭੇ ਨੇ ਸਹਾਰੇ ਅਸਾਂ ਆਪ ਹੀ ਪਛਾਣ ਕੇ, ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ। ਮੈਂ ਹੋਰਾਂ ਦੀਆਂ ਮਾਵਾਂ ਤਾਂ ਹੀ ਮਾਵਾਂ ਸੀ ਬਣਾ ਲਿਆ, ਦੋਸਤਾਂ ਦੇ ਬਾਪੂਆਂ ਨੂੰ ਬਾਪੂ ਕਹਿ ਬੁਲਾ ਲਿਆ। ਦੁੱਖਾਂ ਵਿੱਚੋਂ ਸੁੱਖ ਅਸੀਂ ਕੱਢੇ ਛਾਣ ਛਾਣ ਕੇ, ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ। ਤੇ ਮੂੰਹ ਜ਼ੋਰ ਛੱਲਾਂ ਕੋਲੋਂ ਧੱਕੇ ਧੌਲੇ ਖਾ ਕੇ, ਹੌਲੀ ਹੌਲੀ ਲੱਗ ਗਏ ਕਿਨਾਰੇ ਅਸੀਂ ਆ ਕੇ। ਭਾਗ ਜਗਾਏ ਸੁੱਤੇ ਪਰਦੇਸੀ ਫਿਰ ਆਣ ਕੇ, ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ। ਚੰਦ ਫਰਵਾਹੀ ਪੂਜੇ ਨੇਕ ਇਨਸਾਨਾਂ ਨੂੰ, ਉਹ ਦੇਮ ਦੇ ਸਹਾਰੇ ਜੋ ਮਜਬੂਰ ਹੋਈਆਂ ਜਾਨਾਂ ਨੂੰ। ਲੋੜਵੰਦਾਂ ਲਈ ਖੜੇ ਜੋ ਵੀ ਹਿੱਕਾਂ ਤਾਣ ਕੇ, ਵੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ, ਦੇਖੀਆਂ ਨਾ ਦੋਸਤੋ ਬਹਾਰਾਂ ਅਸੀਂ ਮਾਣ ਕੇ।